ਇੰਨਾ ਜ਼ਰੂਰ ਲੱਗਦਾ ਜਾ ਕੇ ਇੱਥੇ, ਕਿਉਂਕਿ ਜਦੋਂ ਇੱਧਰ ਨੇੜਿਓਂ ਖੜ੍ਹ ਕੇ ਇਸ ਦਰਿਆ ਨੂੰ ਦੇਖਿਆ, ਪਾਣੀ ਦਾ ਰੰਗ ਦੇਖਿਆ, ਮੈਂ ਬਾਈ ਨੂੰ ਪੁੱਛ ਰਿਹਾ ਸੀ, ਮੈਂ ਆਹ ਜਿਹੜਾ ਵਿੱਚ ਮੈਂ ਕਿਹਾ ਬੁਲਬੁਲੇ ਬਣੀ ਜਾਂਦੇ, ਇਹ ਕੀ ਹੈ?
ਗੈਸਸ।
ਤਾਂ ਬਾਈ ਕਹਿੰਦਾ ਇਹ ਗੈਸਾਂ ਨੇ, ਕੈਮੀਕਲ ਹੈ ਸਾਰਾ, ਤੇ ਉਹਦੇ ਕਰਕੇ ਕਹਿੰਦਾ ਪਾਣੀ 'ਚ ਬੁਲਬੁਲੇ ਆ, ਪਾਣੀ ਭਾਰਾ ਹੋਇਆ ਪਿਆ। ਔਰ ਉਹ ਜਦੋਂ ਮੈਂ ਦੇਖਿਆ ਕਿ ਉਹ ਸਤਲੁਜ ਦਰਿਆ ਇਹਨੂੰ ਆਪਣੇ 'ਚ ਆਉਣ ਦੀ ਆਗਿਆ ਨਹੀਂ ਦੇ ਰਿਹਾ, ਤਾਂ ਮੈਨੂੰ ਅੱਜ ਬਹੁਤ, ਜਾਣੀ ਮੈਂ ਛੇਤੀ ਛੇਤੀ ਉਦਾਸ ਨਹੀਂ ਹੋਇਆ ਕਦੇ ਜ਼ਿੰਦਗੀ 'ਚ, ਕਿ ਅੱਜ ਦੇ ਇਸ ਸੁਨੇਹੇ 'ਚੋਂ ਜੇ ਉਹ ਭਰਾ ਸੁਣਦੇ ਆ, ਉਹ ਪਰਿਵਾਰ ਸੁਣਦੇ ਆ, ਉਹਨਾਂ ਦੇ ਧੀਆਂ ਪੁੱਤ, ਨੂੰਹਾਂ ਉਹਨਾਂ ਦੀਆਂ, ਪੋਤੇ ਪੋਤੀਆਂ ਜੇ ਟੇਬਲ ਤੇ ਬਹਿ ਕੇ ਉਹਨਾਂ ਫੈਕਟਰੀ ਵਾਲਿਆਂ ਦੇ ਨਾਲ ਖਾਣਾ ਖਾ ਰਹੇ ਆ, ਤਾਂ ਯਾਰ ਜ਼ਰੂਰ ਤੁਸੀਂ ਉਹਨਾਂ ਦੇ ਚਿਹਰੇ ਵੱਲ ਦੇਖਿਓ ਕਿ ਤੁਹਾਡੇ ਵਰਗੇ ਹੀ ਧੀਆਂ ਪੁੱਤ, ਪੋਤੇ ਪੋਤੀਆਂ ਇੱਥੇ ਆ ਦਰਿਆ ਦੇ ਨਾਲ ਨਾਲ ਵਾਲੇ ਪਿੰਡਾਂ 'ਚ ਵੀ ਹੈ। ਹੋਰ ਬਹੁਤ ਸਾਰੇ ਦਰਿਆ ਜਿਹੜੇ ਇਸ ਤਰ੍ਹਾਂ ਦੇ ਅਸੀਂ ਗੰਦੇ ਕਰਨ ਤੇ ਲੱਗੇ ਹੋਏ ਆ। ਪੈਸਾ ਨਾਲ ਨਹੀਂ ਜਾਣਾ ਬਾਈ, ਤੇ ਜ਼ਰੂਰ ਇਸ ਗੱਲ ਤੇ ਚਰਚਾ ਕਰਿਓ ਆਪਦੇ ਘਰਾਂ 'ਚ। ਬਾਕੀ ਸਾਰੀਆਂ ਗੱਲਾਂ ਸੈਕੰਡਰੀ ਹੈ। ਭਾਵ ਮੈਨੂੰ ਲੱਗਦਾ ਸਿਖਰ ਸਿਰ ਚੜ੍ਹ ਕੇ ਬੋਲਦਾ ਹੁੰਦਾ ਹਮੇਸ਼ਾ ਹੀ।